ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋ। ਆਜੋ ਜੀ, ਆਪਾਂ ਹੁਣ ਡੇਲੀ ਵਾਲਾ ਟੈਸਟ ਕਰੀਏ। 85 ਸਪੀਡ ਤੇ ਹੁੰਦਾ ਡੇਲੀ ਵਾਲਾ ਟੈਸਟ ਆਪਣਾ। ਰੈਡੀ ਹੋ ਜਾਓ। ਰੈਡੀ। ਪੂਰੇ ਬ੍ਰਹਿਮੰਡ ਵਿੱਚ ਸਾਡੀ ਧਰਤੀ ਹੀ ਇੱਕ ਅਜਿਹਾ ਗ੍ਰਹਿ ਹੈ ਜਿਸ ਉੱਤੇ ਜੀਵਨ ਹੈ ਡੰਡੀ। ਧਰਤੀਆਂ ਤਾਂ ਹੋਰ ਵੀ ਬਹੁਤ ਨੇ, ਪਰੰਤੂ ਉੱਥੇ ਜੀਣ ਯੋਗ ਹਾਲਾਤ ਨਹੀਂ ਹਨ ਡੰਡੀ। ਕੁਦਰਤ ਨੇ ਇਹ ਵਰਦਾਨ ਸਿਰਫ ਸਾਡੀ ਧਰਤੀ ਨੂੰ ਹੀ ਦਿੱਤਾ ਹੈ ਡੰਡੀ। ਸੂਰਜੀ ਮੰਡਲ ਵਿੱਚ ਸਾਡੀ ਧਰਤੀ ਦਾ ਰੁਤਬਾ ਇਸੇ ਕਰਕੇ ਮਹਾਨ ਹੈ ਕਿਉਂਕਿ ਇਹ ਜੀਵਨ ਦਾਤੀ ਹੈ ਅਤੇ ਸਾਡੇ ਸਾਰਿਆਂ ਦੀ ਮਾਂ ਹੈ ਡੰਡੀ। ਕੁਦਰਤ ਨੇ ਜਿਵੇਂ ਹਰ ਜੀਵ ਨੂੰ ਜੀਵਤ ਰਹਿਣ ਲਈ ਕੋਈ ਨਾ ਕੋਈ ਵਿਸ਼ੇਸ਼ ਗੁਣ ਪ੍ਰਦਾਨ ਕੀਤਾ ਹੋਇਆ ਹੈ, ਜਿਸ ਨਾਲ ਉਹ ਆਪਣੇ ਜੀਵਨ ਦੀ ਰੱਖਿਆ ਕਰ ਸਕੇ, ਇਸੇ ਤਰ੍ਹਾਂ ਸਾਡੀ ਧਰਤੀ ਨੂੰ ਵੀ ਕੁਦਰਤ ਨੇ ਜੀਵਨ ਦੇ ਬਚਾਅ ਲਈ ਵਾਤਾਵਰਨ ਦੇ ਰੂਪ ਵਿੱਚ ਇਹ ਸੁਰੱਖਿਆ ਕਵਚ ਦਿੱਤਾ ਹੋਇਆ ਹੈ ਡੰਡੀ। ਜੇ ਧਰਤੀ ਕੋਲ ਇਹ ਕਵਚ ਨਾ ਹੁੰਦਾ ਤਾਂ ਇਹ ਵੀ ਬਾਕੀ ਗ੍ਰਹਿਆਂ ਵਾਂਗ ਬਾਂਝ ਅਤੇ ਬੰਜਰ ਹੁੰਦੀ ਡੰਡੀ। ਪਰੰਤੂ ਦੁੱਖ ਇਸ ਗੱਲ ਦਾ ਹੈ ਕਿ ਅੱਜ ਦਾ ਲਾਲਚੀ ਅਤੇ ਬੇਸਮਝ ਮਨੁੱਖ ਇਸ ਗੱਲ ਨੂੰ ਨਹੀਂ ਸਮਝ ਰਿਹਾ ਡੰਡੀ। ਜੇਕਰ ਧਰਤੀ ਦਾ ਇਹ ਕਵਚ ਲੀਰੋ ਲੀਰ ਹੋ ਕੇ ਬਿਖਰ ਜਾਂਦਾ ਹੈ ਤਾਂ ਧਰਤੀ ਉੱਪਰਲਾ ਜੀਵਨ ਵੀ ਉਸੇ ਦਿਨ ਸਮਾਪਤ ਹੋ ਜਾਵੇਗਾ ਡੰਡੀ। ਫਸਲਾਂ, ਬੂਟੇ, ਪਸ਼ੂ, ਪਰਿੰਦੇ ਸਭ ਨਸ਼ਟ ਹੋ ਜਾਣਗੇ ਡੰਡੀ। ਮਨੁੱਖ ਦੀ ਹੋਂਦ ਵੀ ਮਿਟ ਜਾਵੇਗੀ ਡੰਡੀ। ਫਿਰ ਸਾਡਾ ਵੀ ਇਹ ਖੂਬਸੂਰਤ ਗ੍ਰਹਿ ਜੀਵਨਹੀਣ ਹੋ ਕੇ ਬਾਕੀ ਗ੍ਰਹਿਆਂ ਵਾਂਗ ਭਟਕਦਾ ਫਿਰੇਗਾ ਡੰਡੀ। ਜਿਵੇਂ ਅਸੀਂ ਮੰਗਲ ਗ੍ਰਹਿ ਉੱਤੇ ਭੇਜੇ ਰੋਬੋਟ। ਹੁਣ ਵਿੱਚ ਦੀ ਤੁਹਾਨੂੰ 20 ਸਕਿੰਟ ਦੀ ਬ੍ਰੇਕ ਦਿਆ ਕਰਾਂਗੇ ਤੇ ਇਹਦੇ ਵਿੱਚ ਰੋਕ ਕੇ ਜੇ 2 ਮਿੰਟ ਲੈਣੇ ਹੁੰਦੇ, ਤੁਸੀਂ ਆਪੇ ਲੈ ਲਿਆ ਕਰੋ।
ਹਾਂਜੀ, ਰੈਡੀ। ਕਈ ਵਾਰ ਇੰਜ ਹੁੰਦਾ ਹੈ ਕਿ ਪਤੀ ਨੇ ਜ਼ਿੰਦਗੀ ਵਿੱਚ ਪਤਨੀ ਦੀ ਰੱਤੀ ਭਰ ਵੀ ਪਰਵਾਹ ਨਹੀਂ ਕੀਤੀ ਹੁੰਦੀ। ਫਿਰ ਬੁੱਢੇ ਵਾਰੇ ਪਤਨੀ ਪਤੀ ਤੋਂ ਬਦਲੇ ਲੈਂਦੀ ਹੈ ਅਤੇ ਪਤੀ ਵਿਚਾਰਾ ਚੁੱਪਚਾਪ ਤਸ਼ੱਦਦ ਸਹਿਣ ਕਰਦਾ ਤੁਰਿਆ ਰਹਿੰਦਾ ਹੈ ਡੰਡੀ। ਜੇ ਸਹਿਣਾ ਨਹੀਂ ਕਰਦਾ ਤਾਂ ਘਰ ਦਾ ਮਾਹੌਲ ਡਾਵਾਂ-ਡੋਲ ਹੋਣ ਦਾ ਖ਼ਤਰਾ ਰਹਿੰਦਾ ਹੈ ਡੰਡੀ। ਮੈਂ ਅਜਿਹੇ ਹੀ ਇੱਕ ਸ਼ਖ਼ਸ ਨੂੰ ਜਾਣਦਾ ਹਾਂ ਜੋ ਅਜਿਹੇ ਨਾਖੁਸ਼ ਹਾਲਾਤ ਵਿੱਚੋਂ ਗੁਜ਼ਰ ਰਿਹਾ ਹੈ ਡੰਡੀ। ਉਹ ਸਦਾ ਇਹ ਕਹਿੰਦਾ ਸੁਣਿਆ ਹੈ ਕਿ ਇੱਕ ਚੁੱਪ ਸੌ ਸੁੱਖ ਡੰਡੀ। ਉਹ ਸਦਾ ਕਹਿੰਦਾ ਹੈ ਕਿ ਹਮੇਸ਼ਾ ਘੱਟ ਬੋਲੋ ਡੰਡੀ। ਜੇ ਕੋਈ ਗੱਲ ਕਹਿਣ ਲਈ 20 ਸ਼ਬਦਾਂ ਦੀ ਲੋੜ ਹੈ ਤਾਂ ਜੇ 10 ਸ਼ਬਦਾਂ ਨਾਲ ਸਰਦਾ ਹੈ ਤਾਂ ਬਾਕੀ ਐਨਰਜੀ ਬਚਾ ਕੇ ਰੱਖੋ ਡੰਡੀ। ਕਿਸੇ ਗਿਆਨੀ ਨੇ ਕਿਹਾ ਹੈ ਕਿ ਸਮਝਦਾਰ ਦਾ ਦਿਮਾਗ ਅਤੇ ਮੂਰਖ ਪ੍ਰਾਣੀ ਦੀ ਜ਼ੁਬਾਨ ਚੱਲਦੀ ਹੈ ਡੰਡੀ। ਜੇ ਤੁਸੀਂ 99 ਕੰਮ ਸਹੀ ਕਰਦੇ ਹੋ ਅਤੇ ਜੇ ਇੱਕ ਕੰਮ ਗਲਤ ਹੋ ਜਾਂਦਾ ਹੈ ਤਾਂ ਤੁਹਾਡੇ 99 ਕੰਮਾਂ ਉੱਤੇ ਪਾਣੀ ਫਿਰ ਜਾਂਦਾ ਹੈ ਡੰਡੀ। ਉਸ ਦੀਆਂ ਇਹਨਾਂ ਗੱਲਾਂ ਨੂੰ ਸੁਣ ਕੇ ਲੱਗਦਾ ਹੈ ਕਿ ਉਹ ਕਿੰਨੇ ਦੁੱਖ ਵਿੱਚੋਂ ਗੁਜ਼ਰ ਰਿਹਾ ਹੈ ਡੰਡੀ। ਫਿਰ ਉਹ ਆਪਣੇ ਚਿਹਰੇ ਉੱਤੇ ਮੁਸਕਰਾਹਟ ਦਾ ਮੁਖੌਟਾ ਪਹਿਨ ਕੇ ਕਹਿੰਦਾ ਹੋਇਆ ਤੁਰ ਪੈਂਦਾ ਹੈ ਡੰਡੀ। ਮੈਂ ਫਿਰ ਉਸ ਦੀ ਲੜਖੜਾਉਂਦੀ ਚਾਲ ਨੂੰ ਦੇਖਦਾ ਹਾਂ ਕਿ ਸ਼ਖ਼ਸ ਕਿਸ ਮਿੱਟੀ ਦਾ ਬਣਿਆ ਹੋਇਆ ਹੈ ਡੰਡੀ। ਇਸ ਤਰ੍ਹਾਂ ਹੀ। ਇੱਕ ਭਾਈ ਜਿਹੜਾ ਸਹਿਣਾ ਬੋਲਿਆ ਗਿਆ ਨਾ, ਉੱਥੇ ਸਹਿਣ ਕਰ ਲਿਓ ਜੇ ਸਹਿਣ ਨਹੀਂ ਕਰਦਾ। ਧੰਨਵਾਦ, ਪੰਜਾਬੀ ਜ਼ਿੰਦਾਬਾਦ।